ਸਰ, canada ਦੇ ਵਿੱਚ ਕਿਸ ਤਰ੍ਹਾਂ ਦਾ ਸਿਨੈਰੀਓ ਚੱਲ ਰਿਹਾ ਇਸ ਟਾਈਮ?
ਅ, ਦੇਖੋ ਸਰ, ਅਗਰ ਆਪਾਂ ਇਸ ਟਾਈਮ canada ਦੀ ਗੱਲ ਕਰ ਰਹੇ ਹਾਂ, ਇਸ ਟਾਈਮ ਜਿਹੜਾ canada ਦਾ ਜਿਹੜਾ ਵੀਜ਼ਾ ਰੇਸ਼ੋ ਹੈ, ਅਗਰ ਆਪਾਂ ਗੱਲ ਕਰੀਏ as compare to twenty three to twenty four, ਅਗਰ ਆਪਾਂ ਗੱਲ ਕਰ ਰਹੇ ਹਾਂ twenty twenty three ਦੇ ਵਿੱਚ ਜਿਹੜਾ ਵੀਜ਼ਾ ਦਾ ਰੁਝਾਨ ਸੀਗਾ ਐਜ਼ ਕੰਪੇਅਰ twenty twenty four ਬਹੁਤ ਜ਼ਿਆਦਾ ਸੀਗਾ। ਬਟ ਅਗਰ ਆਪਾਂ ਚੌਵੀ ਦੀ ਗੱਲ ਕਰ ਰਹੇ ਹਾਂ, according to the Canadian rules capping announce ਕਰ ਦਿੱਤੀ ਗਈ ਹੈ। ਕਹਿਣ ਦਾ ਮਤਲਬ ਹਰ ਇੱਕ ਪ੍ਰੋਵਿੰਸ ਨੂੰ ਇੱਕ ਲਿਮਿਟਿਡ ਸੀਟਾਂ ਅ, ਕਹਿ ਸਕਦੇ ਹਾਂ ਕੋਟਾ ਦੇ ਦਿੱਤਾ ਗਿਆ ਕਿ ਹਰ ਇੱਕ ਪ੍ਰੋਵਿੰਸ ਇੰਨੀ ਹੀ ਸਟੂਡੈਂਟ ਨੂੰ ਐਡਮਿਸ਼ਨ ਦੇ ਪਾਏਗਾ। ਤੇ ਦੂਜੀ ਗੱਲ, ਕੁਛ ਸਾਨੂੰ ਵੀ ਇਸ ਟਾਈਮ ਸਟੂਡੈਂਟ ਦੀ ਕੁਐਰੀਜ਼ ਆ ਰਹੀ ਹੈ ਕਿ ਹਰ ਕਿਸੇ ਮਨ 'ਚ ਵੀ ਇੱਕ ਡਰ ਹੈਗਾ ਕਿ canada ਨੇ after plus two work permits ਬੰਦ ਕਰ ਦਿੱਤੇ ਹੈ, ਕਿਹੜੇ ਕਿਹੜੇ ਕਾਲਜਿਸ ਦੇ ਵਰਕ ਪਰਮਿਟ ਬੰਦ ਹੋਏ ਆ। ਸਟੂਡੈਂਟ ਦਾ ਕਾਫੀ ਡਾਊਟ ਹੈ, ਵੀਜ਼ੇ ਆ ਰਹੇ ਨੇ, ਨਹੀਂ ਆ ਰਹੇ ਨੇ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੂੰ ਬਹੁਤ ਜ਼ਿਆਦਾ ਦਿੱਕਤ ਹੈਗਾ। ਔਰ ਜਿਵੇਂ ਹੀ ਉਸ ਟਾਈਮ ਇਸ ਟਾਈਮ ਜਿਹੜਾ ਨਇਆ rule immigration minister mark miller ਨੇ ਅਨਾਉਂਸ ਕੀਤਾ ਹੈ ਕਿ ਹੋ ਸਕਦਾ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਹ ਚੀਜ਼ਾਂ ਵੀ ਅਨਾਉਂਸ ਕਰ ਸਕਦੇ ਹਾਂ ਕਿ ਹੁਣ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਹੈ, ਉਨਹੀ ਕਹਿ ਸਕਦੇ ਕੋਰਸਿਸ ਨੂੰ ਪ੍ਰੋਵਾਈਡ ਕੀਤਾ ਜਾਏਗਾ ਜਿਨ੍ਹਾਂ ਦਾ ਨੋਕ canada 'ਚ ਇਨ ਡਿਮਾਂਡ ਹੋਏਗਾ। ਤੇ ਇੱਕ ਬਹੁਤ ਵੱਡਾ ਅਪਡੇਟ ਹੈ ਆਉਣ ਵਾਲੀ ਕੈਨੇਡੀਅਨ ਇਮੀਗ੍ਰੇਸ਼ਨ ਦੇ ਲਈ, ਆਉਣ ਵਾਲੀ ਇਨਟੇਕਸ ਦੇ ਲਈ। ਤੇ ਕਾਫੀ ਚੀਜ਼ਾਂ ਇਸ ਟਾਈਮ ਅਪਡੇਟਸ ਹੋ ਕਰ ਰਿਹਾ ਹੈ ਇਮੀਗ੍ਰੇਸ਼ਨ। ਤੇ ਉਹਦੇ ਲਈ ਮੈਂ ਪਹਿਲੀ ਗੱਲ ਕਰਾਂਗਾ, ਜਿਹੜੇ ਸਟੂਡੈਂਟ ਇਸ ਟਾਈਮ ਫਰੈਸ਼ ਪਾਸ ਆਊਟ ਨੇ ਜਾਂ ਸਟੂਡੈਂਟ ਦਾ ਗੈਪ ਹੈ ਆਫਟਰ ਪਲੱਸ ਟੂ ਦੋ ਸਾਲ ਦਾ, ਚਾਰ ਸਾਲ ਦਾ ਗੈਪ ਹੈ, ਆਫਟਰ ਗ੍ਰੈਜੂਏਸ਼ਨ ਗੈਪ ਹੈਗਾ ਆ, ਤੁਹਾਡੇ ਕੋਲ ਪ੍ਰੋਪਰਲੀ ਗੈਪ ਜਸਟੀਫਿਕੇਸ਼ਨ ਹੈਗੀ ਹੈ, ਤੁਸੀਂ ਈਜ਼ੀਲੀ ਇਸ ਟਾਈਮ ਆਪਣੇ ਇਨਟੇਕ ਸਰਵ ਕਰੋ। ਆਪਣਾ ਰੀਸੈਂਟਲੀ ਸਾਡੇ ਕੋਲ ਸਤੰਬਰ ਇਨਟੇਕ ਅਵੇਲੇਬਲ ਹੈ, ਜਨਵਰੀ ਇਨਟੇਕਸ ਦੇ ਓਪਨ ਸੀਟਸ ਓਪਨ ਹੋ ਚੁੱਕੀ ਹੈ। ਔਰ ਜਿਨ ਸਟੂਡੈਂਟ ਨੇ ਅਪਲਾਈ ਕੀਤਾ ਹੋਇਆ ਹੈ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੁਹਾਡੇ ਨਹੀਂ ਆ ਰਹੇ ਨੇ, ਤੇ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਥੋੜ੍ਹਾ ਜਿੰਨਾ ਜਲਦੀ ਹੋ ਸਕਦਾ ਆਪਣੇ ਅਪਕਮਿੰਗ ਇਨਟੇਕ ਲਈ ਅਪਲਾਈ ਕਰੋ, ਕਿਉਂਕਿ ਤੁਸੀਂ ਸਾਡੇ ਥਰੂ ਵੀ ਅਪਲਾਈ ਕਰਕੇ ਜਿਹੜਾ ਪੈਲ ਲੈਟਰ ਹੈ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੈ, ਵਿਦ ਇਨ ਵੀਕ ਲੈ ਕੇ ਆਪਣਾ ਫਾਈਲ ਲਾ ਸਕਦੇ ਹੋ ਐਮਬੈਸੀ ਦੇ ਵਿੱਚ। ਟਾਈਮ canada ਦਾ ਜਿਹੜਾ ਵੀਜ਼ਾ ਰੇਸ਼ੋ ਹੈ ਬਹੁਤ ਵਧੀਆ ਚੱਲਦਾ ਪਿਆ, ਬਟ ਐਜ਼ ਕੰਪੇਅਰ ਜਿਵੇਂ ਨਏ ਰੂਲਸ ਆ ਰਹੇ ਨੇ ਤੇ ਉਹਦੇ ਅਕੋਰਡਿੰਗਲੀ ਤੁਸੀਂ ਜ਼ਰੂਰ ਆਪਣੀ ਸੀਟ ਜਲਦੀ ਤੋਂ ਜਲਦੀ ਹੋ ਸਕਦਾ ਅਪਲਾਈ ਕਰਕੇ ਆਪਣੀ ਫਾਈਲ ਲੌਂਚ ਕਰੋ।
ਹੂੰ ਬਿਲਕੁਲ, ਲਗਾਤਾਰ ਜਿਵੇਂ ਹੀ ਜਨਵਰੀ ਦੋ ਹਜ਼ਾਰ ਚੌਵੀ ਆਉਂਦਾ, ਉਸ ਤੋਂ ਬਾਅਦ ਲਗਾਤਾਰ ਰੂਲ ਚੇਂਜ ਹੋ ਰਹੇ ਆ canada ਨੂੰ ਲੈ ਕੇ।
ਜੀ
ਆਏ ਦਿਨ ਨਵੇਂ ਨਵੇਂ ਅਨਾਉਂਸਮੈਂਟ ਹੁੰਦੀਆਂ ਨੇ, ਚਾਹੇ ਸਪਾਊਸ ਦੀ ਗੱਲ ਕਰੀਏ, ਵਰਕ ਦੀ ਗੱਲ ਕਰੀਏ, ਪ੍ਰਾਈਵੇਟ ਗੌਰਮੈਂਟ ਕਾਲਜ ਦੀ ਗੱਲ ਕਰੀਏ। ਇਸ ਕਰਕੇ ਜਿਹੜੇ ਵੀ ਸਟੂਡੈਂਟ ਜਾਣਾ ਚਾਹੁੰਦੇ ਆ, ਪਹਿਲਾਂ ਅਸੀਂ ਬਹੁਤ ਰੌਲਾ ਪਾਇਆ ਫਰਵਰੀ ਦੇ ਵਿੱਚ, ਜਨਵਰੀ ਦੇ ਵਿੱਚ ਕਿ ਜਿਹੜੇ ਸਟੂਡੈਂਟ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਆ, ਅਪਲਾਈ ਕਰ ਸਕਦੇ ਆ।
ਜੀ
ਇਸ ਟਾਈਮ ਸਪਾਊਸ ਲੱਗ ਰਿਹਾ, ਕਿਸੇ ਵੀ ਸਮੇਂ ਬੰਦ ਹੋ ਸਕਦਾ।
ਬਿਲਕੁਲ
ਤਾਂ ਉਸੇ ਤਰੀਕੇ ਦੇ ਨਾਲ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਸਪਾਊਸ ਨੂੰ ਲੈ ਕੇ ਬਹੁਤ ਹੀ ਸਟ੍ਰਿਕਟ ਹੈ ਇੱਕ ਵਾਰੀ ਫਿਰ ਤੋਂ canada. ਭਾਜੀ, ਜਿਹੜੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨ ਨੇ ਕਿ ਪਲੱਸ ਟੂ ਵਾਲੇ ਜਾ ਸਕਦੇ ਆ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਹੀ ਜਾ ਸਕਦੇ?
ਜੀ। ਅ, ਦੇਖੋ ਸਰ, ਇਹ ਚੀਜ਼ ਪਹਿਲੇ ਵੀ ਇਮੀਗ੍ਰੇਸ਼ਨ ਨੇ ਐਲੈਬੋਰੇਟ ਕੀਤੀ ਸੀਗੀ ਕਿ ਸਟੂਡੈਂਟਸ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜਾ ਸਪਾਊਸ ਵਾਲਾ ਪ੍ਰੋਗਰਾਮ ਸੀਗੇ, ਉਹਨਾਂ ਨੇ ਕਲੋਜ਼ ਕਰਨ ਦਾ ਡਿਸੀਜਨ ਲਿੱਤਾ ਸੀਗਾ, ਇਹ ਸਪੈਸ਼ਲੀ ਸਿਰਫ ਅੰਡਰ ਗ੍ਰੈਜੂਏਟ ਲਈ ਸਟੂਡੈਂਟਸ ਲਈ ਹੈ ਕਿ ਜਿਹੜੇ ਬੱਚਿਆਂ ਨੇ ਪਲੱਸ ਟੂ ਕੀਤੀ ਹੋਈ ਹੈ ਔਰ ਬੈਚਲਰਸ ਲਈ ਜਾ ਰਹੇ ਨੇ, ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਸੀ, ਤੇ ਉਹ ਆਪਣੇ ਸਪਾਊਸ, ਆਪਣੀ ਫੈਮਿਲੀ ਨੂੰ ਨਾਲ ਲੈ ਕੇ ਨਹੀਂ ਜਾ ਰਹੇ ਸੀ। ਬਟ ਜਿਹੜੇ ਸਟੂਡੈਂਟ ਗ੍ਰੈਜੂਏਟ ਨੇ, ਮਾਸਟਰਸ ਪ੍ਰੋਗਰਾਮ ਲਈ ਜਾਂ ਕਿਸੇ ਡਾਕਟਰੇਟ ਪ੍ਰੋਗਰਾਮ ਦੇ ਲਈ ਜਾਂ P H D research programme ਦੇ ਲਈ ਅਪਲਾਈ ਕਰਦੇ ਨੇ, ਉਹ ਆਪਣੇ ਸਪਾਊਸ ਨੂੰ same day with dependent visa ਲੈ ਕੇ ਜਾ ਸਕਦੇ ਨੇ, ਸੇਮ ਫਲਾਈਟ ਜਾ ਸਕਦੇ ਨੇ। ਤੇ ਜਿਹੜੇ ਸਟੂਡੈਂਟ ਇਸ ਟਾਈਮ ਯੂਕੇ ਤੋਂ ਪਰੇਸ਼ਾਨ ਨੇ ਕਿ ਯੂਕੇ ਸਪਾਊਸ ਬੰਦ ਕਰ ਚੁੱਕੇ ਆ ਜਾਂ ਅਦਰ ਕੰਟਰੀ ਸਾਨੂੰ ਆਪਸ਼ਨ ਨਹੀਂ ਮਿਲਦੇ ਵੀ, ਤਾਂ canada ਤੁਹਾਡੇ ਕੋਲ ਹੁਣੇ ਵੀ ਓਪਨ ਹੈਗਾ, ਅਪਕਮਿੰਗ ਇਨਟੇਕਸ ਲਈ ਓਪਨ ਹੈ। ਤੁਸੀਂ ਵਿਦ ਸਪਾਊਸ ਦੇ ਨਾਲ ਆਪਣੇ ਮਾਸਟਰਸ ਪ੍ਰੋਗਰਾਮ ਦੇ ਲਈ ਅਪਲਾਈ ਕਰਕੇ ਅਪਲਾਈ ਕਰ ਸਕਦੇ ਹੋ। ਰੀਸੈਂਟਲੀ ਹੁਣ ਸਾਡੇ ਵੀ ਕਾਫੀ ਵੀਜ਼ਾਸ ਆਏ ਨੇ ਜਿਹੜੇ ਸਪਾਊਸ ਦੇ ਨਾਲ ਆਏ ਨੇ, ਤੇ ਉਹਦੇ ਅਕੋਰਡਿੰਗਲੀ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸਪਾਊਸ ਦੇ ਨਾਲ ਸਿਰਫ ਅੰਡਰ ਗ੍ਰੈਜੂਏਟ ਸਟੂਡੈਂਟਸ ਲਈ ਬੰਦ ਹੋਏ ਨੇ, ਨਾ ਕਿ ਪੀਜੀ ਪ੍ਰੋਗਰਾਮਸ ਦੇ ਸਟੂਡੈਂਟਸ ਦੇ ਲਈ।
ਸਾਡੇ ਨਾਲ ਲਗਾਤਾਰ ਕਾਲਰ ਜੁੜ ਰਹੇ ਆ। ਸਾਡੇ ਨਾਲ ਕਾਲਰ ਸੀ। ਹੈਲੋ, ਮੈਨੂੰ ਲੱਗਦਾ ਕਾਲ ਕੱਟ ਚੁੱਕੀ ਹੈ। ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਸ਼ੋਅ ਦੌਰਾਨ ਜੇ ਅਸੀਂ ਕਾਲ ਨਹੀਂ ਵੀ ਲੈ ਪਾ ਰਹੇ ਤਾਂ ਤੁਹਾਨੂੰ ਬੈਕ ਕਾਲ ਆ ਜਿਹੜੀ ਕੀਤੀ ਜਾਊਗੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੈਂ ਪੂਨਮ ਗੱਲ ਕਰ ਰਹੀ ਹਾਂ ਬਠਿੰਡੇ ਤੋਂ।
ਹਾਂਜੀ, ਤੁਸੀਂ ਗੱਲ ਕਰ ਸਕਦੇ ਹੋ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ।
ਹਾਂਜੀ ਸਰ, ਮੈਂ ਨਾ canada ਲਈ ਪੁੱਛਣਾ ਹੈ, ਲਾਈਕ ਮੈਂ ਬੈਚਲਰਸ ਕੀਤੀ ਹੋਈ ਹੈ, ਮਾਸਟਰ ਲਈ ਜਾਣਾ ਮੈਂ।
ਹੂੰ
ਠੀਕ ਹੈ ਮੈਮ।
ਹਾਂਜੀ।
ਮੈਮ, ਤੁਹਾਡੀ ਕੁਆਲੀਫਿਕੇਸ਼ਨ ਕੀ, ਮੈਮ ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ, ਮਤਲਬ ਕੀ ਕੀਤਾ ਹੋਇਆ ਤੁਸੀਂ?
ਸਰ, ਮੈਂ ਬੀਕਾਮ ਕੀਤੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਤੇ ਮੈਂ ਮੈਰਿਡ ਹਾਂ ਤੇ ਮੈਂ ਵਿਦ ਆਪਣੇ ਮਤਲਬ ਹਸਬੈਂਡ ਦੇ ਨਾਲ ਜਾਣਾ ਚਾਹੁੰਦੀ
ਠੀਕ ਹੈ, ਠੀਕ ਹੈ ਮੈਮ। ਤੇ ਠੀਕ ਹੈ, ਠੀਕ ਹੈ, ਠੀਕ ਹੈ ਮੈਮ। ਟਵੰਟੀ ਟਵੰਟੀ ਥ੍ਰੀ ਤੋਂ ਲੈ ਕੇ ਤੁਸੀਂ ਹੁਣ ਤੱਕ ਕੀ ਕਰਦੇ ਪਏ ਹੋ?
ਹਾਂ। ਸਰ, ਮੈਂ ਜੋਬ ਕਰ ਰਹੀ ਹਾਂ ਐਜ਼ ਐਨ ਅਕਾਊਂਟੈਂਟ।
ਠੀਕ ਹੈ, ਤੇ ਤੁਹਾਡੇ ਕੋਲ ਪ੍ਰੋਪਰ, ਠੀਕ ਹੈ, ਤੁਹਾਡੇ ਕੋਲ ਐਕਸਪੀਰੀਅੰਸ ਲੈਟਰ ਵਗੈਰਾ ਪ੍ਰੋਪਰਲੀ ਹੈਗਾ ਮੈਮ?
ਬਿਲਕੁਲ ਬਿਲਕੁਲ ਸਰ, ਉਹ ਸਭ ਅਵੇਲੇਬਲ ਹੈ।
ਠੀਕ ਹੈ। ਤੇ ਮੈਮ, ਤੁਸੀਂ ਲੈਂਗੁਏਜ ਐਫੀਸ਼ੀਐਂਸੀ ਆਇਲਸ ਕੀਤੀ ਹੈ, ਪੀਟੀਈ ਕੀਤੀ ਹੋਈ ਹੈ?
ਸਰ, ਮੈਂ ਆਇਲਟਸ ਕੀਤੀ।
ਕੀ ਸਕੋਰ ਹੈ ਮੈਮ ਤੁਹਾਡਾ?
Six point five, not less than six.
Okay okay, no issue ma'am. ਦੇਖੋ ਮੈਮ, ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਸੀਂ ਇਸ ਟਾਈਮ ਆਪਣੇ ਅਪਕਮਿੰਗ ਇਨਟੇਕ ਲਈ ਵਿਦ ਸਪਾਊਸ ਅਪਲਾਈ ਕਰ ਸਕਦੇ ਹੋ। ਸਤੰਬਰ ਇਨਟੇਕ ਸਾਡੇ ਕੋਲ ਅਵੇਲੇਬਲ ਹੈ। ਤੇ ਜੀ
ਹਾਂਜੀ ਸਰ, ਮੇਨ ਮੇਰਾ ਬਸ ਇਹੀ ਹੈ ਕਿ ਮੈਂ ਸਪਟੈਂਬਰ ਇਨਟੇਕ ਦੇ ਵਿੱਚ ਹੀ ਜਾਣਾ ਹੈ।
ਨਹੀਂ ਮੈਮ, ਬਿਲਕੁਲ, ਬਟ ਮੈਮ ਤੁਹਾਡੇ ਕੋਲ ਟਾਈਮ ਬਹੁਤ ਘੱਟ ਹੈਗਾ, ਕਿਉਂਕਿ ਸਤੰਬਰ ਇਨਟੇਕ ਆਲਮੋਸਟ ਫੁੱਲ ਹੋ ਚੁੱਕਿਆ ਹੈ ਔਰ ਜਿਵੇਂ ਤੁਹਾਨੂੰ ਪਤਾ ਇਸ ਟਾਈਮ ਜੂਨ ਚੱਲਦਾ ਪਿਆ ਹੈ ਤੇ ਮੋਸਟ ਆਫ ਪਬਲਿਕ ਕਾਲਜਿਸ ਬੰਦ ਹੋ ਚੁੱਕੇ ਨੇ।
ਹੂੰ ਹੂੰ
ਤੁਹਾਡੇ ਕੋਲ ਲਿਮਿਟਿਡ ਸੀਟਸ ਅਵੇਲੇਬਲ ਨੇ। ਤੇ ਇੱਕ ਸਭ ਤੋਂ ਵੱਡੀ ਗੱਲ ਕਿ ਜਿਵੇਂ ਇਸ ਟਾਈਮ ਨਵੇਂ ਰੂਲਸ ਆ ਰਹੇ ਨੇ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲਈ ਦਿੱਕਤ ਆ ਰਹੀ ਹੈ ਕਿ ਕਿਨ ਕਿਨ ਨੂੰ ਇਸ਼ੂ ਕੀਤਾ ਜਾਊਗਾ, ਕਿਸ ਨੂੰ ਨਹੀਂ ਕੀਤਾ ਜਾਊਗਾ, ਤੇ ਉਹਦੇ ਅਕੋਰਡਿੰਗਲੀ ਤੁਹਾਨੂੰ ਹੁਣੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਅਪਕਮਿੰਗ ਸਤੰਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ ਔਰ ਵਿਦਇਨ ਸੈਵਨ ਟੂ ਟੈਨ ਡੇਜ਼ ਦੇ ਅੰਦਰ ਤੁਸੀਂ ਆਪਣਾ ਪੈਲ ਲੈਟਰ ਲੈ ਕੇ ਅਪਲਾਈ ਕਰਕੇ ਆਪਣਾ ਵੀਜ਼ਾ ਲੈ ਸਕਦੇ ਹੋ ਤੇ ਵਿਦ ਸਪਾਊਸ।
ਹੂੰ ਹੂੰ ਓਕੇ, ਤੇ ਸਰ ਮੈਂ ਔਨਲਾਈਨ ਅਪਲਾਈ ਕਰ ਸਕਦੀ ਹਾਂ? ਲਾਈਕ ਮੈਂ ਬਠਿੰਡੇ ਤੋਂ ਹਾਂ ਤੇ।
ਮੈਮ ਬਿਲਕੁਲ, ਤੁਸੀਂ ਮੈਮ ਤੁਸੀਂ ਸਾਡੀ ਟੀਮ ਦੇ ਨਾਲ ਔਨਲਾਈਨ ਕਾਉਂਸਲਿੰਗ ਵੀ ਲੈ ਸਕਦੇ ਹੋ, ਤੁਸੀਂ ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਪ੍ਰੋਸੈਸ ਵੀ ਔਨਲਾਈਨ ਕਰਨਾ ਚਾਹੁੰਦੇ ਹੋ, ਤੁਸੀਂ ਔਨਲਾਈਨ ਕਰ ਸਕਦੇ ਹੋ। ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ ਮੈਮ।
ਠੀਕ ਹੈ, ਠੀਕ ਹੈ Sir, thank you.
ਹੂੰ।
Okay ma'am.